ਦੇਖ ਸਕਦੇ ਹੋ ਤਸਵੀਰਾਂ ਤੁਸੀਂ, ਪ੍ਰੇਮ ਸਿੰਘ ਚੰਦੂ ਮਾਜਰਾ ਜੀ ਪੋਲਿੰਗ ਬੂਥ ਤੇ ਵਰਕਰਾਂ ਨਾਲ ਗੱਲਬਾਤ ਕਰਨ ਪਹੁੰਚੇ ਤੇ ਵਰਕਰਾਂ ਨਾਲ ਗੱਲਬਾਤ ਕਰਨ ਲਈ ਮਿਲਣ ਪਹੁੰਚੇ ਨੇ ਤੇ ਪਾਰਟੀ ਵਰਕਰਾਂ ਨਾਲ ਹੌਸਲਾ ਅਫਜ਼ਾਈ ਕਰ ਰਹੇ ਨੇ। ਚੰਦੂ ਮਾਜਰਾ ਸਾਹਿਬ ਚਮਕੌਰ ਸਾਹਿਬ ਦੇ ਜੋ ਕਿ ਗਰਲ ਸਕੂਲ 'ਚ ਬਣੇ ਬੂਥ, ਕਿੰਨਾ ਨੰਬਰ ਬੂਥ ਹੈ? 11 ਨੰਬਰ ਬੂਥ ਇੱਥੇ ਪਹੁੰਚੇ ਨੇ। ਚੰਦੂ ਮਾਜਰਾ ਸਾਹਿਬ ਵਰਕਰਾਂ ਦੇ ਨਾਲ ਪੋਲਿੰਗ ਬੂਥ ਤੇ ਬੈਠਣਗੇ। ਦੇਖ ਸਕਦੇ ਹੋ ਤੁਸੀਂ।
ਨਹੀਂ, ਇਹਨੂੰ ਫੋਲਡ ਕਰ ਦੋ,
ਐਂ ਕਰ,
ਆਉਣਾ ਨਹੀਂ ਹੈਗਾ ਬਾਈ।
ਆ ਗਏ ਜੀ, ਆ ਗਏ। ਉਹ ਤੂੰ ਤਾਂ ਯਾਰ ਬਾਈ ਪਾਸੇ ਹੋ ਜਾ ਥੋੜਾ ਜਿਹਾ ਯਾਰ, ਇਹਨੂੰ ਖੋਲ ਦੋ ਤੁਸੀਂ।
ਖੋਲ ਦੋ ਬਾਈ, ਇਹਨੂੰ ਖੋਲ ਦੋ ਯਾਰ,
ਉਹ ਐਂ ਫੜ ਕੇ ਰੱਖ, ਬਾਅਦ ਹੀ ਫਰਕ
ਰਹਿਣ ਦੋ।
ਚੰਦੂਮਾਜਰਾ ਸਾਹਿਬ, ਤੁਸੀਂ ਹਲਕੇ 'ਚ ਸਾਰਾ ਵਿਜ਼ਿਟ ਕਰਕੇ ਆਏ ਹੋ, ਕੀ ਲੱਗਦਾ ਚੋਣਾਂ ਦਾ ਰੁਝਾਨ ਕਿਸ ਪਾਸੇ, ਜਿਹੜੀ ਇਹ ਸਾਰੀ ਹਲਕਾ ਵਾਸੀ ਕਿੱਥੇ ਖੜੇ ਨੇ ਜੀ?
ਪਹਿਲਾਂ ਤਾਂ ਮੈਂ ਵੋਟਰਾਂ ਦਾ ਧੰਨਵਾਦ ਕਰਦਾ ਵੀ ਇੰਨੀ ਗਰਮੀ ਪੈ ਰਹੀ ਹੈ, ਦੁਪਹਿਰ ਦੇ ਵਿੱਚ ਵੀ ਵੋਟਰ, ਖਾਸ ਤੌਰ ਤੇ ਮੇਰੀਆਂ ਮਾਵਾਂ, ਭੈਣਾਂ, ਨੌਜਵਾਨ ਵੱਡੀ ਗਿਣਤੀ ਵਿੱਚ ਤੱਕੜੀ ਦੇ ਬੂਥਾਂ ਤੇ ਪੂਰੀ ਰੌਣਕ ਲਾ ਕੇ ਰੱਖੀ ਹੋਈ ਆ ਔਰ ਵੋਟ ਪਾਉਣ ਲਈ ਆ ਰਹੇ ਆ। ਸਿਰ ਝੁਕਦਾ ਇਹਨਾਂ ਲੋਕਾਂ ਦੇ ਅੱਜ ਸਾਡੇ ਨਾਲ ਖੜੇ ਨੇ। ਮੈਂ ਤਾਂ ਇਹੀ ਕਹਿ ਸਕਦਾ ਵੀ ਇਸ ਤਰ੍ਹਾਂ ਦਾ ਰੁਝਾਨ ਜਿਹੜਾ ਸਾਹਮਣੇ ਸਪਸ਼ਟ ਨਜ਼ਰ ਆ ਰਿਹਾ, ਇੰਨੀ ਗਰਮੀ ਦੇ ਵਿੱਚ ਵੀ ਲੋਕ ਘਰਾਂ ਚੋਂ ਨਿਕਲ ਕੇ ਤੱਕੜੀ ਦੇ ਪੋਲਿੰਗ ਬੂਥਾਂ ਤੇ ਤੱਕੜੀ ਨੂੰ ਜਿਤਾਉਣ ਲਈ ਆਏ ਨੇ। ਤਾਂ ਜਿੱਤ ਦੀਆਂ ਤਾਂ 100% ਨਿਸ਼ਾਨੀਆਂ ਨੇ, ਜਿੱਤ ਦੀ ਤਾਂ ਮੋਹਰ ਲਾ ਹੀ ਦਿੱਤੀ ਜਦੋਂ ਐਡੀ ਵੱਡੀ ਗਰਮੀ ਦੇ ਵਿੱਚ ਲੋਕ ਆਏ ਨੇ। ਔਰ
ਸਰ, ਲੋਕਤੰਤਰ ਦਾ ਬਹੁਤ ਵੱਡਾ ਦਿਨ ਹੈ ਜੀ ਅੱਜ, ਕੀ ਕਹੋਗੇ ਇਸ ਬਾਰੇ?
ਹਾਂਜੀ,
ਲੋਕਤੰਤਰ ਦਾ ਬਹੁਤ ਵੱਡਾ ਦਿਨ ਹੈ ਜੀ ਅੱਜ, ਕੀ ਕਹਿਣਾ ਚਾਹੋਗੇ?
ਅੱਜ ਲੋਕਤੰਤਰ ਦਾ ਬਹੁਤ ਵੱਡਾ ਦਿਨ ਆ। ਮੈਂ ਸਮਝਦਾ ਲੋਕਤੰਤਰ ਦੀ ਸਫਲਤਾ ਲਈ ਹਰ ਵੋਟਰ ਨੂੰ ਵੋਟ ਪਾਉਣੀ ਚਾਹੀਦੀ ਹੈ ਔਰ ਹਰ ਵੋਟਰ ਨੂੰ ਵੋਟ ਪਾਉਣ ਤੋਂ ਪਹਿਲਾਂ ਉਮੀਦਵਾਰ ਬਾਰੇ ਜ਼ਰੂਰ ਸੋਚ ਲੈਣਾ ਚਾਹੀਦਾ ਕਿ ਉਹ ਪੰਜਾਬ ਦੇ ਪੰਜਾਬੀਅਤ ਦੀ ਪਹਿਰੇਦਾਰੀ ਕਰਨ ਦੇ ਯੋਗ ਹੈ, ਕਿ ਉਹ ਉਹਨਾਂ ਦੇ ਹੱਕਾਂ ਦੀ ਰਾਖੀ ਕਰਨ ਦੇ ਯੋਗ ਹੈ, ਕਿ ਸਮੇਂ ਦੀਆਂ ਹਕੂਮਤਾਂ ਦੇ ਜਿਹੜੇ ਅਨਿਆਂ ਹੋਏ ਹੋਏ ਨੇ ਉਹਨਾਂ ਤੋਂ ਇਨਸਾਫ ਦਿਵਾਉਣ ਦੇ ਲਾਇਕ ਹੈ, ਔਰ ਕੀ ਉਹ ਉਹਦੇ ਮਨ ਦੇ ਵਿੱਚ ਅੱਜ 1 ਜੂਨ ਆ, 1 ਜੂਨ 40 ਸਾਲ ਪਹਿਲਾਂ ਜੋ ਕਾਰਾ ਵਰਤਿਆ, ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਿੱਕ 'ਚ ਗੋਲੀਆਂ ਮਾਰ ਕੇ ਛਾਨਣੀ ਛਾਨਣੀ ਕੀਤਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਪ੍ਰਗਟ ਗੁਰਾਂ ਦੀ ਦੇਹ ਦੇ ਰੂਪ ਦੇ ਵਿੱਚ ਮੰਨਦੇ ਹਾਂ, ਤੇ ਦਰਬਾਰ ਸਾਹਿਬ ਦੇ ਪਵਿੱਤਰ ਸਰੋਵਰ ਨੂੰ ਨਿਹੱਥੇ ਸਿੱਖਾਂ ਦੇ ਖੂਨ ਨਾਲ ਲਾਲੋ ਲਾਲ ਕੀਤਾ ਔਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ। ਅੱਜ ਦਾ ਦਿਨ ਜਿੱਥੇ ਮੌਸਮ 'ਚ ਗਰਮਾਇਸ਼ ਆ, ਉੱਥੇ ਉਸ ਸਮੇਂ 40 ਸਾਲ ਪਹਿਲਾਂ ਹੋਏ ਜ਼ਬਰ, ਜ਼ੁਲਮ ਅਤੇ ਅਨਿਆਂ ਤੇ ਸਾਡੇ ਧਾਰਮਿਕ ਸਥਾਨਾਂ ਦੇ ਢਹਿ ਢੇਰੀ ਕਰਨ ਤੇ ਨਿਹੱਥੇ ਸਿੰਘਾਂ ਦੇ ਸ਼ਹੀਦ ਕਰਨ ਦੇ ਰੋਸ ਵਜੋਂ ਵੀ ਮੈਂ ਸਮਝਦਾ ਲੋਕਾਂ ਵਿੱਚ ਇੱਕ ਬਲਬਲਾ ਔਰ ਇੱਕ ਰੋਸ ਆ ਔਰ ਤੱਕੜੀ ਦਾ ਬਟਨ ਦਬਾ ਕੇ ਲੋਕ ਉਹ ਰੋਸ ਦਾ ਵਿਖਾਵਾ ਕਰਨਗੇ, ਇਹ ਸਾਨੂੰ ਵਿਸ਼ਵਾਸ।
ਗਰਮੀ ਕਰਕੇ ਕੁਝ ਪਰਸੈਂਟੇਜ ਘਟਦੀ ਨਹੀਂ ਦਿਖਾਈ ਦੇ ਰਹੀ, ਅਜੇ ਤੱਕ ਸਿਰਫ 26% ਵੋਟ ਪੋਲ ਹੋਈ ਹੈ ਜੀ ਹਲਕੇ 'ਚ।
ਤੇ ਕੁਦਰਤੀ ਤੌਰ ਤੇ ਗਰਮੀ ਦਾ ਅਸਰ ਤਾਂ ਪਏਗਾ, ਪਰ ਮੈਨੂੰ ਲੱਗਦਾ ਵੀ ਸ਼ਾਮ ਨੂੰ ਕਾਫੀ ਹੱਦ ਤੱਕ ਝੋਨਾ ਹੋ ਜਾਣਾ। ਸਾਡੀ ਕੋਸ਼ਿਸ਼ ਆ ਹਰ ਵੋਟਰ ਨੂੰ ਕਿ ਵੱਧ ਤੋਂ ਵੱਧ ਵੋਟਾਂ ਪਾਉਣ ਵਾਸਤੇ ਬਾਹਰ ਨਿਕਲਣ। ਗਰਮੀ ਇੱਕ ਦਿਨ ਆਪਣੇ ਪਿੰਡੇ ਤੇ ਝੱਲ ਲੈਣਗੇ ਤਾਂ ਉਹਦੀ ਪਰਵਾਹ ਨਾ ਕਰਨ। ਗੁਰੂ ਅਰਜਨ ਦੇਵ ਸਾਹਿਬ ਦੀ ਸ਼ਹਾਦਤ ਜਿਹੜੀ ਆ ਤੱਤੀ ਤਵੀ ਤੇ ਬੈਠ ਕੇ ਤੱਤੀ ਰੇਤ ਪਾਉਣ ਦੀ, ਜ਼ੁਲਮ ਤੇ ਅਨਿਆਂ ਦਾ ਟਾਕਰਾ ਕਰਨ ਲਈ। ਸੋ ਅੱਜ ਮੈਂ ਸਮਝਦਾ ਤੱਕੜੀ ਦਾ ਬਟਨ ਦਬਾ ਕੇ ਉਸ ਜ਼ਬਰ ਤੇ ਅਨਿਆਂ ਦਾ ਟਾਕਰਾ ਕੀਤਾ ਜਾ ਸਕਦਾ, ਕਰਨਾ ਚਾਹੀਦਾ ਔਰ ਵੋਟ ਪਾਉਣੀ ਚਾਹੀਦੀ ਹੈ ਤੱਕੜੀ ਪਾ ਕੇ।
ਸਰ, ਇੱਕ ਅੱਜ ਗੁਰਦਾਸਪੁਰ ਦੇ ਵਿੱਚ ਇੱਕ ਆਮ ਆਦਮੀ ਪਾਰਟੀ ਦੇ ਵਰਕਰ ਵੱਲੋਂ ਕੁਝ ਗਲਤ ਹਰਕਤ ਕੀਤੀ ਗਈ ਹੈ ਉੱਥੇ, ਜਿਹਦੀ ਸ਼ਿਕਾਇਤ ਵੀ ਚੋਣ ਅਫਸਰ ਨੂੰ ਕੀਤੀ ਗਈ।
ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਜੋ ਕਿ ਪ੍ਰੇਮ ਸਿੰਘ ਚੰਦੂ ਮਾਜਰਾ ਜੀ ਆਪਣੇ ਪੋਲਿੰਗ ਬੂਥ ਤੇ ਵਰਕਰਾਂ ਦੀ ਮਿਲਣੀ ਲਈ ਪਹੁੰਚੇ ਨੇ ਤੇ ਵਰਕਰ ਨੂੰ ਹੌਸਲਾ ਅਫਜ਼ਾਈ ਕਰਨ ਦੇ ਲਈ ਪਹੁੰਚੇ ਨੇ ਤੇ ਵਰਕਰਾਂ 'ਚ ਕਾਫੀ ਉਤਸ਼ਾਹ ਹੈ। ਪ੍ਰੇਮ ਸਿੰਘ ਚੰਦੂ ਮਾਜਰਾ ਖੁਦ ਜੋ ਚਮਕੌਰ ਸਾਹਿਬ ਹਲਕੇ ਦੀ ਦੁਪਹਿਰ ਨੂੰ ਗਰਮੀ ਦੇ ਵਿੱਚ ਲੋਕਾਂ ਨੂੰ ਅਪੀਲ ਕਰਨ ਪਹੁੰਚੇ ਹੈ ਕਿ ਅੱਜ ਇੱਕ ਦਿਨ ਗਰਮੀ ਦੇ ਨੂੰ ਹੁੰਦੇ ਹੋਏ ਇਹਨਾਂ ਤੋਂ ਗਰਮੀ ਤੋਂ ਬਚ ਕੇ ਵੀ ਇਹ ਵੋਟਾਂ ਜ਼ਰੂਰ ਪਾਉਣ, ਤਾਂ ਜੋ ਇਸ ਲੋਕਤੰਤਰ ਨੂੰ ਜੋ ਕਿ ਥੰਮ ਹੈ, ਪੂਰਾ ਵੱਡਾ ਲੋਕਤੰਤਰ ਨੂੰ ਅੱਜ ਪੂਰੇ ਭਾਰਤ ਦੀ ਸਰਕਾਰ ਚੁਣਨੀ ਹੈ, ਉਹਦੇ ਵਿੱਚ ਆਪਣਾ ਯੋਗਦਾਨ ਪਾਉਣ ਤੇ ਵੋਟ ਪਾਉਣ ਜ਼ਰੂਰ ਪੋਲਿੰਗ ਬੂਥਾਂ ਤੇ ਪਹੁੰਚਣ। ਵਰਕਰਾਂ ਦੇ ਨਾਲ ਹਲਕੇ ਦੇ ਵਿੱਚ ਪਹੁੰਚੇ ਨੇ ਤੇ ਹਲਕੇ ਦੇ ਵਿੱਚ ਵਰਕਰਾਂ ਨਾਲ ਗੱਲਬਾਤ ਕਰਦੇ ਅਮਨਦੀਪ ਸਿੰਘ ਮਾਂਗੜ ਸਾਹਿਬ, ਜੋ ਕਿ ਚਮਕੌਰ ਸਾਹਿਬ ਦੀ ਚੋਣ ਪ੍ਰਕਿਰਿਆ ਨੂੰ ਸਾਂਭਿਆ ਹੋਇਆ ਹੈ, ਉਹਨਾਂ ਵੱਲੋਂ ਵਰਕਰਾਂ ਨੂੰ ਘਰ ਘਰ ਤੇ ਲਿਆ ਕੇ ਗੱਡੀਆਂ ਵੀ ਲਾਈਆਂ ਹੋਈਆਂ ਤਾਂ ਜੋ ਪੋਲਿੰਗ ਬੂਥ ਤੇ ਪੂਰੀ ਤਰ੍ਹਾਂ ਪੋਲਿੰਗ ਵੋਟਾਂ ਪਾਈਆਂ ਜਾ ਸਕਣ। ਵਰਕਰਾਂ ਨਾਲ ਗੱਲਬਾਤ ਕਰਦੇ ਹੋਏ ਪ੍ਰੇਮ ਸਿੰਘ ਚੰਦੂ ਮਾਜਰਾ, ਸਾਬਕਾ ਸਰਪੰਚ ਚਮਕੌਰ ਸਾਹਿਬ ਅਜੀਤ ਸਿੰਘ ਤੇ ਹੋਰ ਬਖਸ਼ੀਸ਼ ਸਿੰਘ ਕਟਾਰੀਆ, ਸਾਬਕਾ ਚੇਅਰਮੈਨ ਬਲਾਕ ਸੰਮਤੀ ਬਲਾਕ ਚਮਕੌਰ ਸਾਹਿਬ, ਜੋ ਕਿ ਆਪਣੇ ਬੂਥਾਂ ਤੇ ਪਹੁੰਚੇ ਹੋਏ ਨੇ। ਬੀਬੀਆਂ ਭੈਣਾਂ ਵਰਕਰਾਂ ਜੋ ਕਿ ਬੂਥਾਂ ਤੇ ਵੋਟਾਂ ਪਾਉਣ ਦੀਆਂ ਪਰਚੀਆਂ ਲੈਣ ਦੇ ਲਈ ਪਹੁੰਚੀਆਂ ਹੋਈਆਂ ਨੇ। ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਅਕਾਲੀ ਦਲ ਦੇ ਪੂਰੀ ਤਰ੍ਹਾਂ ਇਕੱਠ ਹੈ। ਵਰਕਰਾਂ ਵੱਲੋਂ ਵੱਖ-ਵੱਖ ਪਾਰਟੀਆਂ ਦੇ ਪੋਲਿੰਗ ਬੂਥ ਲੱਗੇ ਹੋਏ ਨੇ, ਜਿੱਥੇ ਕਿ ਉਹ ਆਪਣੇ ਆਪਣੇ ਏਜੰਟਾਂ ਨੂੰ ਪੋਲਿੰਗ ਬੂਥ ਦੇ ਵਿੱਚ ਲੋਕਾਂ ਦੇ ਪਰਚੀਆਂ ਕੱਟ ਕੇ ਦੇ ਰਹੇ ਨੇ। ਚੰਦੂ ਮਾਜਰਾ ਸਾਹਿਬ ਵਿਸ਼ੇਸ਼ ਤੌਰ ਤੇ ਚਮਕੌਰ ਸਾਹਿਬ ਪਹੁੰਚ ਕੇ ਉਹਨਾਂ ਵੱਲੋਂ ਵਰਕਰਾਂ ਦੇ ਨਾਲ ਹੌਸਲਾ ਅਫਜ਼ਾਈ ਕੀਤੀ ਜਾ ਰਹੀ ਹੈ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਚਮਕੌਰ ਸਾਹਿਬ ਗਰਲ ਸਕੂਲ ਦੇ ਸਾਹਮਣੇ ਲੱਗੇ 200 ਮੀਟਰ ਦੂਰ ਪੋਲਿੰਗ ਬੂਥ ਦੀਆਂ ਨੇ, ਜੋ ਕਿ ਪੂਰੇ ਕੀ ਕਹਿੰਦੇ ਆ ਦਰਸ਼ਕ ਖੜੇ ਨੇ, ਦਰਸ਼ਕ ਦੇਖ ਰਹੇ ਨੇ ਤੇ ਤੁਹਾਡੀ ਵੋਟ ਵੀ ਹੈ ਨਹੀਂ ਹਨਾ? ਵੋਟ ਕੱਟਤੀ ਤੁਹਾਡੀ। ਠੀਕ ਹੈ, ਵੋਟ ਕੱਟਤੀ ਤੁਹਾਡੀ ਹੈਗੀ, ਤੁਸੀਂ ਪਾਇਆ ਦੀ ਪਾ ਕੇ ਆਓ। ਠੀਕ ਹੈ ਜੀ। ਹਾਂਜੀ, ਆਪੋ ਪਾ ਕੇ ਆਏ ਹਾਂ। ਡਿੰਪਲ ਜੀ, ਤੁਸੀਂ ਵੋਟ ਪਾਇਆ ਜੀ? ਚਲੋ ਜੀ, ਠੀਕ ਹੈ। ਲੋਕਤੰਤਰ ਦਾ ਚੌਥਾ ਥੰਮ ਹੈ ਜਿਹੜਾ ਤੁਸੀਂ ਵਰਕਰਾਂ ਕਰਨ ਪਹੁੰਚੇ ਆ। ਦੇਖ ਸਕਦੇ ਹੋ ਪ੍ਰੇਮ ਸਿੰਘ ਚੰਦੂ ਮਾਜਰਾ ਜੀ, ਜੋ ਕਿ ਅਮਨਦੀਪ ਸਿੰਘ ਮਾਂਗਟ ਉਹਨਾਂ ਨੂੰ ਮਿਲਾਉਣ ਜਾ ਰਹੇ ਨੇ ਵਰਕਰਾਂ ਨਾਲ, ਜੋ ਕਿ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਪ੍ਰੇਮ ਸਿੰਘ ਚੰਦੂ ਮਾਜਰਾ ਜੀ, ਜਿਨ੍ਹਾਂ ਵੱਲੋਂ ਕਿ ਇਸ ਬੂਥ ਤੇ ਪਹੁੰਚ ਕੇ ਵਰਕਰਾਂ ਨਾਲ ਹੌਸਲਾ ਅਫਜ਼ਾਈ। ਸਾਡੇ ਭੰਗੂ ਜੀ, ਬਖਸ਼ੀਸ਼ ਸਿੰਘ ਕਟਾਰੀਆ ਜੀ। ਕਟਾਰੀਆ ਜੀ, ਤੁਸੀਂ ਇਹ ਚੰਦੂ ਮਾਜਰਾ ਸਾਹਿਬ ਆਏ ਤੇ ਹੌਸਲਾ ਮਿਲਿਆ ਇਹਨਾਂ ਦੇ ਆਉਣ ਨਾਲ ਜੀ? ਮਾਂਗੜ ਸਾਹਿਬ ਆਓ ਜੀ। ਮਾਂਗੜ ਸਾਹਿਬ ਆ ਜਾ, ਹੁਣ ਜਾਣ ਦੇ। ਠੀਕ ਹੈ ਮਾਂਗੜ ਸਾਹਿਬ, ਚੰਦੂ ਮਾਜਰਾ ਸਾਹਿਬ ਤੁਹਾਨੂੰ ਮਿਲਣ ਆਏ, ਵਰਕਰਾਂ ਨੂੰ ਉਤਸ਼ਾਹਤ ਕਰਨਾ, ਕੀ ਕਹਿਣਾ ਚਾਹੁੰਦੇ?
ਦੇਖੋ, ਚੰਦੂਮਾਜਰਾ ਸਾਹਿਬ ਬੜੇ ਉਤਸ਼ਾਹਤ ਨੇ, ਅਸੀਂ ਵੀ ਬੜੇ ਉਤਸ਼ਾਹਤ ਹਾਂ। ਬੇਸ਼ੱਕ ਅੱਤ ਦੀ ਗਰਮੀ ਹੈ, ਦੇਖੋ 1 ਜੂਨ ਅੱਜ ਦੁਪਹਿਰਾ ਤਪਿਆ ਹੋਇਆ, ਪਰ ਤੁਸੀਂ ਸਾਡੇ ਬੂਥ ਤੇ ਦੇਖ ਲਓ, ਅਜੇ ਵੀ ਬੀਬੀਆਂ ਬੈਠੀਆਂ ਲੱਗੇ ਹੋਏ ਆ।
ਜੀ, ਜੀ,
ਸਾਡਾ ਵਰਕਰ ਮਿਹਨਤ ਕਰ ਰਿਹਾ, ਫਲ ਤਾਂ ਅਕਾਲ ਪੁਰਖ ਨੇ ਦੇਣਾ ਤੇ ਅਸੀਂ ਪੂਰੇ ਡਟੇ ਹੋਏ ਹਾਂ।
ਜੀ, ਡਟੇ ਹੋਏ ਪੂਰੀ ਤਰ੍ਹਾਂ। ਤੁਹਾਨੂੰ ਹੌਸਲਾ ਮਿਲਿਆ ਵੀ ਉਮੀਦਵਾਰ ਸਾਹਿਬ ਤੁਹਾਨੂੰ ਮਿਲ ਕੇ ਗਏ ਆ?
ਹਾਂਜੀ ਹਾਂ, ਚੰਦੂਮਾਜਰਾ ਸਾਹਿਬ ਆਏ, ਨੈਚੁਰਲੀ ਵਰਕਰ ਜਦੋਂ ਲੀਡਰ ਆਉਂਦਾ ਤਾਂ ਵਰਕਰ ਦਾ ਹੌਸਲਾ ਤਾਂ ਵੱਧਦਾ ਹੀ ਹੈ।
ਬਸ ਜੀ,
ਉਹ ਸਾਨੂੰ ਹੌਸਲਾ ਦੇਣ ਲਈ ਆਏ, ਸ਼ਾਬਾਸ਼ ਦੇ ਕੇ ਗਏ ਕਿ ਤੁਸੀਂ ਇੰਨੀ ਧੁੱਪ 'ਚ ਬੈਠੇ ਹੋ, ਕਿਉਂਕਿ ਸਾਡਾ ਬੂਥ ਧੁੱਪ 'ਚ ਹੈ ਤੇ ਬੰਦੇ ਬੈਠੇ ਆ, ਸਾਡੇ ਕਈ ਬਜ਼ੁਰਗ ਨੌਜਵਾਨ ਸਾਰੇ ਉੱਥੇ ਬੈਠੇ ਆ, ਬੀਬੀਆਂ ਬੈਠੇ ਆ, ਤਾਂ ਹੌਸਲਾ ਤਾਂ ਫਿਰ ਵੱਧਦਾ ਹੀ ਹੈ ਨਾ ਜਦੋਂ ਲੀਡਰ ਥਾਪੀ ਦੇ ਕੇ ਜਾਂਦਾ।
ਠੀਕ, ਬਿਲਕੁਲ ਠੀਕ ਹੈ, ਬਸ ਠੀਕ ਹੈ ਸਰ, Okay.
Thank you.
ਦੇਖ ਸਕਦੇ ਹੋ ਗਰਮੀ ਦੇ ਵਿੱਚ ਧੁੱਪ 'ਚ ਲੱਗੇ ਹੋਏ ਬੂਥ ਦੇ ਵਿੱਚ ਜੋ ਪ੍ਰੇਮ ਸਿੰਘ ਚੰਦੂ ਮਾਜਰਾ ਜੀ ਪਹੁੰਚੇ, ਜਿਨ੍ਹਾਂ 'ਚ ਪਾਰਟੀ ਵਰਕਰਾਂ ਨੂੰ ਕਾਫੀ ਉਤਸ਼ਾਹਿਤ ਕੀਤਾ ਗਿਆ।
ਆ ਜਾਓ ਯਾਰ, ਕੀ ਜਾਣਾ।
ਤੇ ਚਮਕੌਰ ਸਾਹਿਬ ਤੋਂ Daily news Chamkaur Sahib Iqbal Singh.